ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਮਤ 1558 ਵਿੱਚ ਪਹਿਲੀ ਉਦਾਸੀ ਨੂੰ ਚਲੇ ਗਏ ਸਨ। ਮਾਤਾ ਬੇਬੇ ਨਾਨਕੀ ਜੀ ਦੇ ਯਾਦ ਕਰਨ ਤੇ ਦੋ ਵਾਰੀ ਗੁਰੂ ਜੀ ਸੁਲਤਾਨਪੁਰ ਆਏ, ਫਿਰ ਉੱਥੋਂ ਹੀ ਦੂਜੀ ਤੇ ਤੀਜੀ ਉਦਾਸੀ ਨੂੰ ਚਲੇ ਗਏ ਤੇ 21 ਸਾਲਾਂ ਬਾਅਦ ਸੰਮਤ 1579 ਨੂੰ ਤਲਵੰਡੀ ਆ ਗਏ। ਆਪਣੇ ਮਾਤਾ ਪਿਤਾ ਕੋਲ ਕੁਝ ਦਿਨ ਰਹੇ। ਜਦ ਉਹ ਵੀ ਸੱਚਖੰਡ ਜਾ ਵਿਰਾਜੇ ਤਾਂ ਸੰਭਾਲ ਮਗਰੋਂ ਫਿਰ ਪਖੋਕੇ ਆ ਕੇ ਪਰਿਵਾਰ ਨੂੰ ਦਰਸ਼ਨ ਦਿੱਤੇ। ਗੁਰੂ ਜੀ ਦੇ ਸੱਸ ਸਹੁਰਾ ਵੀ ਪਰਲੋਕ ਸਿਧਾਰ ਗਏ ਸਨ ਤਾਂ ਗੁਰੂ ਜੀ ਨੇ ਸ੍ਰੀ ਕਰਤਾਰਪੁਰ ਵਸਾ ਕੇ ਸਾਰੇ ਪਰਿਵਾਰ ਨੂੰ ਇੱਥੇ ਟਿਕਾਇਆ ਅਤੇ ਆਪ ਚੌਥੀ ਉਦਾਸੀ ਵਿੱਚ ਚਲੇ ਗਏ। ਕਈ ਸਾਲਾਂ ਬਾਅਦ ਫਿਰ ਕਰਤਾਰਪੁਰ ਸਾਹਿਬ ਆਏ ਅਤੇ ਸ਼ਿਵਰਾਤਰੀ ਸਮੇਂ ਅਚਲ ਬਟਾਲੇ ਜਾ ਕੇ ਕੁਝ ਦਿਨਾਂ ਬਾਅਦ ਸੰਮਤ 1588 ਦੀ ਸ਼ੁਰੂਆਤ ਵਿੱਚ ਘਰੇ ਆ ਕੇ ਰਹਿਣ ਲੱਗੇ ਸਨ। ਗੁਰੂ ਪਿਆਰਿਓ, ਭਾਵੇਂ ਗੁਰੂ ਜੀ ਨੇ ਬਾਹਰ ਰਹਿ ਕੇ 30 ਸਾਲ ਰੱਜ ਕੇ ਪ੍ਰਚਾਰ ਕਰ ਲਿਆ ਸੀ ਅਤੇ ਹੁਣ ਕਿਤੇ ਦੂਰ ਦੇ ਸਫ਼ਰ ਵਿੱਚ ਜਾਣ ਦਾ ਖਿਆਲ ਨਹੀਂ ਸੀ, ਪਰ ਗੁਰੂ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਧਰਮਸ਼ਾਲਾ ਨੂੰ ਹੀ ਆਪਣੇ ਧਰਮ ਪ੍ਰਚਾਰ ਦਾ ਕੇਂਦਰ ਥਾਪ ਕੇ ਆਸਣ ਲਾ ਕੇ ਬੈਠੇ ਸਨ। ਗੁਰੂ ਜੀ ਤੇ ਬਾਬਾ ਸ੍ਰੀ ਚੰਦ ਜੀ ਸਮੇਤ ਅਚਲ ਬਟਾਲੇ ਫਿਰ ਚਲੇ ਜਾਣ ਤੇ ਮਾਤਾ ਜੀ ਦੇ ਮਨ ਵਿੱਚ ਸੰਸਾ ਪਾ ਦਿੱਤਾ ਕਿ ਆਪ ਅਜੇ ਵੀ ਟਿਕ ਕੇ ਆਰਾਮ ਨਹੀਂ ਕਰਦੇ, ਇਹ ਇਸੇ ਤਰ੍ਹਾਂ ਬਾਹਰ ਜਾ ਕੇ ਬਾਬਾ ਸ੍ਰੀ ਚੰਦ ਸਮੇਤ ਲੰਬੇ ਦੌਰੇ ਤੇ ਕਿਤੇ ਫੇਰ ਨਾ ਚਲੇ ਜਾਣ। ਮਾਤਾ ਜੀ ਗੁਰੂ ਜੀ ਅੱਗੇ ਤਾਂ ਅੱਖ ਉੱਚੀ ਨਹੀਂ ਸੀ ਕਰਦੇ, ਪਰ ਇੱਕ ਦਿਨ ਸੁਭਾਵਿਕ ਹੀ ਭਾਈ ਬਾਲਾ ਜੀ ਨੂੰ ਬੈਠੇ ਵੇਖਿਆ ਤਾਂ ਆਖਿਆ, ਬਾਲਾ ਜੀ, ਤੁਸਾਂ ਬਹੁਤ ਚਿਰ ਤੱਕ ਬਾਬਾ ਜੀ ਨਾਲ ਬਾਹਰ ਫਿਰਦੇ ਰਹੇ, ਕੋਈ ਕਸਰ ਨਹੀਂ ਰਹੀ, ਹੁਣ ਉਹਨਾਂ ਨੂੰ ਟਿਕਣ ਦਿਓ, ਉਹ ਤੁਹਾਡੇ ਨਾਲ ਚਲੇ ਜਾਂਦੇ ਹਨ, ਜੇ ਤੁਸੀਂ ਨਾ ਜਾਓ ਤਾਂ ਉਹ ਵੀ ਨਾ ਜਾਣ। ਉਹਨਾਂ ਦਾ ਸਰੀਰ ਹੁਣ ਬਾਹਰ ਦੀ ਖੇਚਲਾਂ ਜੋਗਾ ਨਹੀਂ ਹੈ, ਉਹਨਾਂ ਨੂੰ ਆਖੋ ਘਰੇ ਰਹਿਣ ਤੇ ਬੱਚਿਆਂ ਕੋਲੋਂ ਸੇਵਾ ਕਰਾਉਣ। ਬਾਲਾ ਜੀ ਤੁਸੀਂ ਮਨਾਓਗੇ ਤਾਂ ਮੰਨ ਜਾਣਗੇ। ਭਾਈ ਬਾਲਾ ਜੀ ਪਹਿਲਾਂ ਹੀ ਚਾਹੁੰਦੇ ਸਨ, ਪਰ ਕਹਿਣ ਵਿੱਚ ਸੰਕੋਚ ਕਰਦੇ ਸਨ।
ਹੁਣ ਮਾਤਾ ਜੀ ਵੱਲੋਂ ਬੇਨਤੀ ਕਰਨ ਤੇ ਡਰ ਨਹੀਂ ਸੀ। ਭਾਈ ਬਾਲਾ ਜੀ ਨੇ ਸਾਰੀ ਗੱਲਬਾਤ ਗੁਰੂ ਜੀ ਅੱਗੇ ਪ੍ਰਗਟ ਕੀਤੀ ਤੇ ਆਪ ਵੀ ਘਰ ਚਲੇ ਜਾਣ ਦੀ ਛੁੱਟੀ ਮੰਗਣ ਲੱਗੇ। ਨਾਲ ਹੀ ਬੇਨਤੀ ਕਰਕੇ ਗੁਰੂ ਜੀ ਦਾ ਇਹ ਆਸ਼ੇ ਵੀ ਸਮਝ ਲਿਆ ਕਿ ਆਪਣੇ ਪਿੱਛੋਂ ਆਪਣੀ ਥਾਂ ਜਗਤ ਗੁਰਤਾ ਗੱਦੀ ਉੱਤੇ ਕਿਸੇ ਨੂੰ ਬਿਠਾਉਣਗੇ। ਗੁਰੂ ਜੀ ਨੇ ਕਿਹਾ, ਸਾਡੇ ਪਿੱਛੋਂ ਤ੍ਰਹਿਣ ਗੋਤ ਦੀ ਛਤਰੀ ਜਾਤੀ ਵਿੱਚੋਂ ਇੱਕ ਲਹਿਣਾ ਜੀ ਹਨ, ਜੋ ਸਾਡੇ ਪਿੱਛੋਂ ਅੰਗਦ ਨਾਮ ਨਾਲ ਪ੍ਰਸਿੱਧ ਹੋਣਗੇ। ਉਹ ਸਾਡਾ ਦੂਜਾ ਸਰੂਪ ਹੋਏਗਾ। ਅਸੀਂ ਫਿਰ ਉਸ ਸਰੂਪ ਅੰਦਰ ਹੋ ਕੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਦਾ ਪ੍ਰਚਾਰ ਕਰਾਂਗੇ। ਪਰ ਇਸ ਭੇਦ ਨੂੰ ਕੋਈ ਨਹੀਂ ਜਾਣ ਸਕੇਗਾ ਕਿ ਅਸੀਂ ਉਹਨਾਂ ਅੰਦਰ ਕਿਵੇਂ ਵਸ ਰਹੇ ਹਾਂ। ਗੁਰੂ ਪਿਆਰਿਓ, ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਇਹ ਸਾਰੀ ਸਾਖੀ ਦਾ ਵੀ ਜ਼ਿਕਰ ਆਉਂਦਾ ਹੈ। ਭਾਈ ਬਾਲਾ ਜੀ ਨੇ ਚਰਨੀਂ ਸੀਸ ਨਿਵਾਇਆ, ਗੁਰੂ ਜੀ ਕੋਲੋਂ ਖੁਸ਼ੀਆਂ ਤੇ ਛੁੱਟੀਆਂ ਲਈਆਂ। ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਜੀ, ਬਾਬਾ ਲਕਸ਼ਮੀ ਚੰਦ ਜੀ ਅਤੇ ਮਾਤਾ ਜੀ ਨੂੰ ਨਮਸਕਾਰਾਂ ਕੀਤੀਆਂ ਤੇ ਦੱਸਿਆ, ਮਾਤਾ ਜੀ, ਫਿਕਰ ਨਾ ਕਰਨਾ, ਬਾਬਾ ਜੀ ਹੁਣ ਇੱਥੇ ਹੀ ਵਸਣਗੇ। ਇਹ ਆਖ ਕੇ ਭਾਈ ਬਾਲਾ ਜੀ ਨੇ ਸਤਿਗੁਰੂ ਨਾਨਕ ਦੇਵ ਜੀ ਦਾ 30 ਸਾਲ ਸਾਥ ਦੇਣ ਮਗਰੋਂ ਸੰਮਤ 1588 ਵਿੱਚ ਆਪਣੇ ਘਰ ਤਲਵੰਡੀ ਵੱਲ ਨੂੰ ਚਾਲੇ ਪਾ ਦਿੱਤੇ। ਸਾਹਿਬਜ਼ਾਦਿਆਂ ਨੂੰ ਜਾਂ ਪਹਿਲੇ ਆਏ ਸਿੱਖਾਂ ਵਿੱਚੋਂ ਗੁਰਗੱਦੀ ਕਿਉਂ ਨਹੀਂ ਦੇਣਗੇ ਅਤੇ ਖਡੂਰ ਵਿੱਚ ਵਸਦੇ ਭਾਈ ਲਹਿਣਾ ਜੀ ਨੂੰ, ਜੋ ਅਜੇ ਤੱਕ ਸੇਵਾ ਵਿੱਚ ਆਏ ਹੀ ਨਹੀਂ, ਕਿਉਂ ਗੱਦੀ ਦੇਣਗੇ? ਇਹ ਨਿਰਣਾ ਵੀ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਸਮਝਾ ਦਿੱਤਾ ਹੋਵੇਗਾ ਕਿ ਇਹ ਗੱਦੀ ਜੱਦੀ ਵਿਰਾਸਤ ਵਿੱਚ ਦੇਣ ਦੀ ਸ਼ੈ ਨਹੀਂ ਅਤੇ ਨਾ ਕਿਸੇ ਪਹਿਲਾਂ ਜਾਂ ਪਿੱਛੇ ਆਏ ਸਿੱਖਾਂ ਦੇ ਅਧਿਕਾਰ ਨੂੰ ਮੁੱਖ ਰੱਖ ਕੇ ਦੇਣੀ ਹੈ, ਬਲਕਿ ਕਰਤਾਰ ਪਾਸੋਂ ਬਖਸ਼ੀਸ਼ ਦਾ ਜੋ ਪਰਵਾਨਾ ਜੱਗ ਵਿੱਚ ਲੈ ਕੇ ਆਇਆ ਹੈ, ਇਹ ਅਮਾਨਤ ਉਸ ਨੂੰ ਦੇਣੀ ਹੈ। ਪਰ ਭਾਈ ਬਾਲਾ ਜੀ ਨੇ ਇਹ ਗੱਲ ਹੋਰ ਕਿਸੇ ਨੂੰ ਨਹੀਂ ਦੱਸੀ ਤੇ ਚਲੇ ਗਏ ਸਨ, ਕਿਉਂਕਿ ਪਰਿਵਾਰ ਵਿੱਚ ਹੁਣੇ ਹੀ ਨਿਰਾਸ਼ਾ ਛਾ ਜਾਣ ਦਾ ਡਰ ਸੀ। ਇਹ ਭਾਈ ਬਾਲਾ ਜੀ ਨੇ ਬੜੀ ਸਿਆਣਪ ਤੋਂ ਕੰਮ ਲਿਆ। ਤੇ ਫਿਰ ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਜਦੋਂ ਆਏ ਤਦ ਦੱਸਿਆ ਸੀ। ਭਾਈ ਬਾਲਾ ਜੀ ਦੇ ਤਲਵੰਡੀ ਜਾਣ ਮਗਰੋਂ ਗੁਰੂ ਜੀ ਨੂੰ ਲਗਭਗ 2 ਸਾਲ ਆਪਣੇ ਘਰ ਰਹਿੰਦਿਆਂ ਹੋ ਗਏ ਸਨ।
ਦਰਸ਼ਨ ਕਰਨ ਵਾਸਤੇ ਬੇਅੰਤ ਸੰਗਤਾਂ ਆਉਂਦੀਆਂ ਸਨ ਤੇ ਬਖਸ਼ੀਸ਼ਾਂ ਲੈਂਦੀਆਂ ਸਨ। ਕਈ ਕਈ ਵਾਰ ਤਾਂ ਹਜ਼ਾਰਾਂ ਵਿੱਚ ਗਿਣਤੀ ਹੋ ਜਾਂਦੀ ਸੀ, ਕਿਉਂਕਿ ਪੰਜਾਬ ਅੰਦਰ ਹੀ ਨਹੀਂ ਸਗੋਂ ਪੂਰੇ ਹਿੰਦੁਸਤਾਨ ਦੇ ਦੂਜੇ ਸੂਬਿਆਂ ਵਿੱਚੋਂ ਵੀ ਹਿੰਦੂ ਮੁਸਲਮਾਨ ਕਈ ਆਇਆ ਕਰਦੇ ਸਨ, ਜਿਸ ਦੇ ਮੁਕਾਮੀ ਸੰਗਤ ਦੇ ਸਹਿਯੋਗ ਨਾਲ ਬਾਬਾ ਸ੍ਰੀ ਚੰਦ ਜੀ ਸੇਵਾ ਦਾ ਸਾਰਾ ਪ੍ਰਬੰਧ ਨਿਭਾਉਂਦੇ ਸਨ। ਗੁਰੂ ਜੀ ਸੁਪੁੱਤਰਾਂ ਦੀ ਸੇਵਾ ਤੇ ਉਤਸ਼ਾਹ ਵੇਖ ਕੇ ਬੜੇ ਖੁਸ਼ ਹੁੰਦੇ, ਪਰ ਵੇਦ ਪਾਠੀ ਬੇਦੀਆਂ ਦੀ ਕੁਲ ਵਿੱਚ ਪੈਦਾ ਹੋਏ ਤ੍ਰਿਕਾਲਦਰਸ਼ੀ ਸ੍ਰੀ ਗੁਰੂ ਨਾਨਕ ਦੇਵ ਬੇਦੀ ਨੂੰ ਆਪਣੇ ਵੱਡੇ ਬੇਦੀਆਂ ਵੱਲੋਂ ਕਿਸੇ ਪਹਿਲੇ ਜ਼ਮਾਨੇ ਵਿੱਚ ਸੋਢੀਆਂ ਭਰਾਵਾਂ ਨੂੰ ਦਿੱਤਾ ਵਰਦਾਨ ਵੀ ਚੇਤੇ ਸੀ, ਜੋ ਗੁਰੂ ਜੀ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਹੀ ਪਹਿਲੀ ਕਿਸ਼ਤ ਰੂਪ ਵਿੱਚ ਪੂਰਾ ਕਰਨਾ ਸੀ। ਗੁਰੂ ਜੀ ਇਹ ਵੀ ਜਾਣਦੇ ਸਨ ਜੋ ਭਲੀ ਸੰਤਾਨ ਦਾ ਫਰਜ਼ ਹੁੰਦਾ ਹੈ ਕਿ ਆਪਣੇ ਪਿਓ ਦਾਦੇ ਦੇ ਸਿਰ ਤੇ ਕਿਸੇ ਦਾ ਕਰਜ਼ਾ ਨਾ ਰਹਿਣ ਦੇਵੇ, ਜਦ ਸਮਰੱਥਾ ਹੋਵੇ ਤਾਂ ਜ਼ਰੂਰ ਉਤਾਰ ਦੇਵੇ। ਉਹ ਜ਼ਿਕਰ ਇਸ ਤਰ੍ਹਾਂ ਹੈ ਕਿ ਬੇਦੀਆਂ ਦੇ ਵੱਡਿਆਂ ਪਾਸੋਂ ਸੋਢੀਆਂ ਦੇ ਵੱਡਿਆਂ ਨੇ ਖੋਹਾ ਪੰਜਾਬ ਦਾ ਦੁਨਿਆਵੀ ਰਾਜ ਦੇ ਕੇ ਆਪ ਤਪ ਕਰਨ ਨੂੰ ਵਨ ਵਿੱਚ ਚਲੇ ਗਏ ਸਨ, ਪਰ ਬੇਦੀਆਂ ਨੇ ਸੋਢੀਆਂ ਦੀ ਉਦਾਰਤਾ ਤੇ ਖੁਸ਼ ਹੋ ਕੇ ਦੀਨ ਦਾ ਸੱਚਾ ਰਾਜ ਦੇਣ ਦਾ ਵਚਨ ਦਿੱਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਨੇ ਵੀ ਸ੍ਰੀ ਮੁਖ ਵਾਕ ਬਚਿੱਤਰ ਨਾਟਕ ਦੇ ਚੌਥੇ ਅਧਿਆਇ ਵਿੱਚ ਵਿਸਤਾਰ ਨਾਲ ਲਿਖਿਆ ਹੈ। ਇਸ ਵਰਦਾਨ ਰਾਹੀਂ ਤਦ ਗੁਰੂ ਜੀ ਨੇ ਮੋਢਿਆਂ ਉੱਤੇ ਹੀ ਭਾਰ ਪਾਇਆ ਗਿਆ। ਉਹਨਾਂ ਨੇ ਖੋਲ੍ਹ ਕੇ ਆਖਿਆ ਕਿ ਕਲਯੁਗ ਵਿੱਚ ਆ ਕੇ ਜਦ ਅਸੀਂ ਨਾਨਕ ਨਾਮ ਕਹਾਵਾਂਗੇ ਤਾਂ ਸੋਢੀਆਂ ਨੂੰ ਜਗਤ ਪੂਜ ਬਣਾ ਕੇ ਪਰਮ ਪਦ ਸੁਰਖ ਰੂਹੀ ਦਾ ਪਾਵਾਂਗੇ। ਹੁਣ ਕਲਯੁਗ ਦਾ ਹੀ ਸਮਾਂ ਸੀ। ਗੁਰੂ ਅਵਤਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਸਰਬ ਕਲਾ ਸਮਰੱਥ ਗੁਰੂ ਮੌਜੂਦ ਸਨ ਤੇ ਹਨ। ਇੱਕ ਪਾਸੇ ਦੋਵੇਂ ਸਾਹਿਬਜ਼ਾਦੇ, ਖਾਸ ਕਰ ਬਾਬਾ ਸ੍ਰੀ ਚੰਦ ਜੀ ਸਰਵ ਗੁਣ ਸੰਪੰਨ ਅੱਖਾਂ ਦੇ ਸਾਹਮਣੇ ਸਨ। ਇਹਨਾਂ ਤੋਂ ਵੱਖਰੇ ਉਮਰ ਭਰ ਆਗਿਆਕਾਰੀ ਨਿਸ਼ਕਾਮ ਸੇਵਕ ਭਾਈ ਬਾਲਾ ਜੀ ਚਾਹੇ ਤਲਵੰਡੀ ਚਲੇ ਗਏ ਸਨ ਅਤੇ ਭਾਈ ਪਾਰੋ ਜੀ ਜੁਲਕਾ ਜਿਹੇ ਹੋਰ ਕਈ ਹਜ਼ੂਰੀਏ ਸਿੱਖ ਸਨ, ਪਰ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਖਡੂਰ ਸਾਹਿਬ ਵਸਦੇ ਇੱਕ ਸਮਰੱਥ ਪੁਰਖ ਵੀ ਦਿਸ ਰਹੇ ਸਨ, ਜਿਨ੍ਹਾਂ ਨੇ ਗੁਰੂ ਜੀ ਪਾਸੋਂ ਇਸ ਅਮਾਨਤ ਨੂੰ ਆਪਣੇ ਸਿਰ ਤੇ ਲੈ ਕੇ ਫਿਰ ਇੱਕ ਹੋਰ ਸਮਰੱਥ ਪੁਰਖ ਰਾਹੀਂ ਅੱਗੇ ਅਸਲੀ ਟਿਕਾਣੇ ਤੇ ਪਹੁੰਚਾਉਣਾ ਸੀ।
ਇਹ ਵੱਡੀ ਸੋਚ ਸੀ। ਗੁਰੂ ਪਿਆਰਿਓ, ਇਹ ਕੰਮ ਅਗਰ ਸਾਹਿਬਜ਼ਾਦਿਆਂ ਦੇ ਰਾਹੀਂ ਕਰਾਉਂਦੇ ਤਾਂ ਇੱਕ ਵਾਰੀ ਦੀ ਪਿਤਾ ਪੁਰਖੀ ਘਰ ਵਿੱਚ ਅਪਣਾਈ ਚੀਜ਼ ਦਾ ਦੂਜੀ ਥਾਂ ਦੇਣਾ ਸੁਭਾਵਿਕ ਔਖਾ ਸੀ, ਪਰ ਆਪਣੇ ਹੱਥੀਂ ਦੂਜੀ ਥਾਂ ਦੇਣ ਨਾਲ ਤੀਜੀ ਥਾਂ ਅਟਕ ਜਾਣ ਦੀ ਕੋਈ ਵਜ੍ਹਾ ਨਹੀਂ ਸੀ ਰਹਿੰਦੀ, ਕਿਉਂਕਿ ਧੁਰ ਕਰਤਾਰ ਵੱਲੋਂ ਇਹ ਅਮਾਨਤ ਅਗਰ ਆਪਣੇ ਘਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਹੀਂ ਰੱਖੀ ਤਾਂ ਹੋਰ ਕਿਸੇ ਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿ ਰੱਖੇ। ਇਹ ਅਮਾਨਤ ਅਜਰ ਵਸਤੂ ਹੈ, ਜਿਸ ਦੀ ਹੈ ਉਸ ਦੇ ਘਰ ਜਾਣੀ ਹੈ। ਫਿਰ ਗੁਰੂ ਜੀ ਦਾ ਤਾਂ ਆਪਣਾ ਮਤ ਸਿਧਾਂਤ ਹੀ ਹੁਕਮ ਰਜਾਈ ਚੱਲਣਾ ਹੈ। ਉਹ ਕਰਤਾਰ ਦੇ ਹੁਕਮ ਨੂੰ ਜਨਮ ਤੋਂ ਸਮਝਣ ਦੀ ਸੋਝੀ ਸ਼ਕਤੀ ਰੱਖਦੇ ਸਨ। ਪਹਿਲਾਂ ਹੀ ਭਾਈ ਬਾਲਾ ਜੀ ਨੂੰ ਕਿਹਾ ਸੀ। ਇਸ ਲਈ ਗੁਰੂ ਜੀ ਉਡੀਕ ਵਿੱਚ ਸਨ ਜੋ ਨਿਰੰਕਾਰ ਦਾ ਸਾਜਿਆ ਪੂਰਨ ਭਾਂਡਾ ਉਹ ਵਡਭਾਗੀ ਪੁਰਖ ਛੇਤੀ ਛੇਤੀ ਆਣ ਮਿਲੇ ਤੇ ਇਹ ਆਪਣੀ ਜੋਤ ਵਸਤ ਉਸ ਦੇ ਵਿੱਚ ਰੱਖਣ। guru nanak dev ji ਆਪਣੇ ਗੁਰੂ ਜੋਤ ਕਿਸ ਵਿੱਚ ਰੱਖਣਗੇ, ਗੁਰਗੱਦੀ ਕਿਸ ਨੂੰ ਦੇਣਗੇ, ਇਹ ਆਪਣਾ ਗੁਰੂ ਜੀ ਪਾਸ ਧੁਰ ਦਾ ਬਣਿਆ ਪ੍ਰੋਗਰਾਮ ਸੀ। ਪਰ ਇਹ ਵਿਚਾਰ ਸਮੇਂ ਤੋਂ ਪਹਿਲਾਂ 8 ਸਾਲ ਪਰਿਵਾਰ ਵਿੱਚ ਦੱਸ ਕੇ ਨਿਰਾਸ਼ਤਾ ਭਰ ਦੇਣੀ ਚੰਗੀ ਨਹੀਂ ਸੀ। ਆਪ ਸਮਝਦੇ ਸਨ ਕਿ ਇਹਨਾਂ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਹਰ ਤਰ੍ਹਾਂ ਯੋਗ, ਜਪ ਤਪ ਸਿਮਰਨ ਵਿੱਚ ਰਚੇ ਹੋਏ, ਸਾਡੀ ਥਾਂ ਸੰਭਾਲਣ ਨੂੰ ਕੁਦਰਤੀ ਹੱਕ ਜਾਣਦੇ ਤੇ ਸਾਧਨਾ ਸਾਧ ਕਰ ਰਹੇ ਹਨ। ਪਰ ਗੁਰੂ ਜੀ ਆਪਣੇ ਖਿਆਲ ਵਿੱਚ ਇਹ ਹੱਕ ਜਿਸ ਵਡਭਾਗੀ ਪਾਸ ਜਾਣਾ ਸਮਝਦੇ ਸਨ, ਉਹਨਾਂ ਨੂੰ ਵੀ ਪ੍ਰੇਮ ਖਿੱਚਾਂ ਪੈ ਰਹੀਆਂ ਸਨ ਤੇ ਉਹ ਵੀ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੀ ਮੰਡਲੀ ਦੀ ਅਗਵਾਈ ਵਿੱਚ ਖਡੂਰ ਸਾਹਿਬ ਤੋਂ ਚੱਲ ਕੇ ਸ੍ਰੀ ਕਰਤਾਰਪੁਰ ਸਾਹਿਬ ਦੇ ਨੇੜੇ ਪਹੁੰਚ ਚੁੱਕੇ ਸਨ। ਇਸ ਗੱਲ ਦਾ ਪਤਾ ਇਸ ਪਵਿੱਤਰ ਵਡਭਾਗੀ ਪੁਰਖ ਨੂੰ ਅਜੇ ਆਪ ਵੀ ਨਹੀਂ ਸੀ ਕਿ ਇਹਨਾਂ ਦੇ ਮਾਤਾ ਪਿਤਾ ਤੇ ਆਪਣੇ ਪੁਰਬਲੇ ਜਪ ਤਪ ਦੇ ਫਲ ਦਾ ਆਪ ਵਜੂਦ ਹਨ। ਇਹਨਾਂ ਨੂੰ ਇਹ ਪਤਾ ਵੀ ਨਹੀਂ ਸੀ ਕਿ ਕਿਸੇ ਦਿਨ ਇਹਨਾਂ ਨੇ ਆਪਣੀ ਆਤਮ ਜੋਤ ਨੂੰ ਕਿਸੇ ਅਗਮੀ ਜੋਤ ਨੇ ਆਪਣੇ ਵਿੱਚ ਲੀਨ ਕਰਕੇ ਜਗਤ ਦਾ ਚਾਨਣ ਬਣਾ ਦੇਣਾ ਹੈ। ਭਾਈ ਲਹਿਣਾ ਜੀ ਨੂੰ ਆਪਣੇ ਵਿੱਚ ਲੁਕੀ ਸ਼ਕਤੀ ਦਾ ਕੋਈ ਗਿਆਨ ਨਹੀਂ ਸੀ ਕਿ ਉਹ ਪਵਿੱਤਰ ਸੀਸ ਜੋ ਨਿਰੰਕਾਰ ਤੋਂ ਬਿਨਾਂ ਅੱਜ ਤੱਕ ਹੋਰ ਕਿਸੇ ਅੱਗੇ ਨਹੀਂ ਝੁਕਿਆ ਸੀ, ਸਮਾਂ ਆਉਣ ਤੇ ਇਸ ਵਡਭਾਗੀ ਦੇ ਚਰਨੀਂ ਝੁਕ ਜਾਏਗਾ।
ਸਗੋਂ ਆਪਣੇ ਜਨਮ ਦੇ ਸਾਥੀ 70 ਸਾਲਾ ਸਰੀਰ ਨੂੰ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਕਲਾ ਨੇ ਆਪਣੇ ਆਪ ਆਦਰਸ਼ ਦੀ ਪੂਰਤੀ ਲਈ ਇਹਨਾਂ ਦੇ ਸਰੀਰ ਵਿੱਚ ਵਸ ਜਾਣਾ ਹੈ। ਇਹਨਾਂ ਗੱਲਾਂ ਤੋਂ ਇਹ ਵਡਭਾਗੀ ਆਪ ਅਜੇ ਬਿਲਕੁਲ ਅਣਜਾਣ ਸਨ। ਗੁਰੂ ਨਾਨਕ ਦੇਵ ਜੀ ਨੂੰ ਸਰੀਰ ਬਦਲਣ ਦੀ ਲੋੜ ਇਸ ਲਈ ਵੀ ਜ਼ਰੂਰੀ ਸੀ ਕਿ ਨਿਰੰਕਾਰ ਵੱਲੋਂ ਇਹਨਾਂ ਦੇ ਸਿਰ ਸੌਂਪੀ ਜ਼ਿੰਮੇਵਾਰੀ ਦੀ ਪੂਰਨ ਸਫਲਤਾ ਲਈ ਬਹੁਤ ਯਤਨ ਤੇ ਸਮੇਂ ਦੀ ਅਜੇ ਲੋੜ ਸੀ, ਜੋ ਇੱਕ ਦੋ ਮਨੁੱਖ ਜਾਮਿਆਂ ਵਿੱਚ ਸਿਰੇ ਚਾੜ੍ਹਨਾ ਮੁਸ਼ਕਿਲ ਸੀ। ਤਾਂ ਹੀ ਤਾਂ ਪਹਿਲੇ ਹੀ ਕੋਈ ਐਸਾ ਪਵਿੱਤਰ ਸੁਥਰਾ ਭਾਂਡਾ ਨਿਰੰਕਾਰ ਦੇ ਹੁਕਮ ਵਿੱਚ ਤਿਆਰ ਹੋ ਜਾਣਾ ਬਹੁਤ ਜ਼ਰੂਰੀ ਸੀ, ਜਿਸ ਦੇ ਵਿੱਚ ਗੁਰਤਾ ਦੀ ਜੋਤ ਵਸਤ ਰੱਖੀ ਜਾ ਸਕੇ ਅਤੇ ਫਿਰ ਝਟਪਟ ਨਿਰੰਕਾਰੀ ਆਦਰਸ਼ ਦੀ ਪੂਰਤੀ ਨਿਰਮਲ ਪੰਥ ਖਾਲਸਾ ਸਾਜਣ ਦਾ ਕੰਮ ਜਾਰੀ ਰੱਖਿਆ ਜਾਏ। ਤਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਮਨੋਰਥ ਦੀ ਸਿੱਧੀ ਲਈ ਦੂਜਾ ਸਰੀਰ ਧਾਰਨ ਕਰਨ ਦੀ ਲੋੜ ਮਹਿਸੂਸ ਹੋਈ ਕਿ ਜਿਸ ਦੂਜੇ ਸਰੀਰ ਦਾ ਦੀਵਾ ਜਪ ਤਪ ਪੁੰਨ ਰੂਪੀ ਖੱਟੀ ਦੀ ਵੱਟੀ ਅਤੇ ਭਾਗਾਂ ਦੇ ਤੇਲ ਨਾਲ ਭਰਿਆ ਹੋਵੇ, ਤਦ ਜੋਤੀ ਨਾਲ ਜੋਤ ਜਗਾ ਕੇ ਉਹਦੇ ਵਿੱਚ ਛੇਤੀ ਹੀ ਨਿਵਾਸ ਪਾਇਆ ਜਾ ਸਕੇ। ਉਹ ਖਡੂਰ ਸਾਹਿਬ ਦਾ ਵਡਭਾਗੀ ਸਰੀਰ ਹੁਣ ਸ੍ਰੀ ਕਰਤਾਰਪੁਰ ਦੇ ਨੇੜੇ ਆ ਗਿਆ ਸੀ। ਭਾਈ ਸ੍ਰੀ ਲਹਿਣਾ ਜੀ ਦੇ ਪਿਤਾ ਦੁਕਾਨਦਾਰੀ ਦੀ ਕਿਰਤ ਕਰਦੇ ਤੇ ਗਰੀਬਾਂ ਨਾਲ ਵੰਡ ਕੇ ਛਕਣ ਵਾਲੇ ਸਨ। ਇਹਨਾਂ ਦੇ ਮਾਤਾ ਜੀ ਸਮਰਾਈ ਜੀ ਵੀ ਦਰ ਆਏ ਕਿਸੇ ਵੀ ਦਰਵੇਸ਼ ਨੂੰ ਆਪਣੇ ਹੱਥੀਂ ਛਕਾ ਕੇ ਅਸੀਸਾਂ ਲੈਣ ਦੇ ਸੁਭਾਅ ਵਾਲੇ ਸਨ। ਪਰ ਸਾਰਾ ਪਰਿਵਾਰ ਸ਼ੁਰੂ ਤੋਂ ਵੈਸ਼ਨੋ ਦੇਵੀ ਮਾਤਾ ਦਾ ਉਪਾਸਕ ਸੀ। ਆਪਣੇ ਮਾਤਾ ਪਿਤਾ ਜੀ ਦੇ ਸੱਚਖੰਡ ਜਾਣ ਮਗਰੋਂ ਭਾਈ ਸ੍ਰੀ ਲਹਿਣਾ ਜੀ ਵੀ ਸਾਲ ਦੇ ਸਾਲ ਦੇਵੀ ਦਰਸ਼ਨ ਨੂੰ ਜਾਣ ਵਾਲੀ ਮੰਡਲੀ ਦੀ ਅਗਵਾਈ ਕਰਦੇ ਤੇ ਨਾਲ ਜਾਂਦੇ ਸਨ। ਇਹ ਉੱਥੇ ਜਾ ਕੇ ਧਰਮ ਖੇਤਰਾਂ ਵਿੱਚ ਧਰਮ ਕਮਾਈ ਦਾ ਚੌਥਾ ਹਿੱਸਾ ਪਾਇਆ ਕਰਦੇ। ਗੁਰੂ ਪਿਆਰਿਓ, ਸੰਵਤ 1589 ਦੀ ਯਾਤਰਾ ਸਮੇਂ ਸਾਰੀ ਦਰਸ਼ਕ ਮੰਡਲੀ ਸਮੇਤ ਜਾ ਰਹੇ ਸਨ। ਚਲਦੇ ਚਲਦੇ ਸ਼ਾਮ ਹੋ ਗਈ ਤੇ ਸ੍ਰੀ ਕਰਤਾਰਪੁਰ ਸਾਹਿਬ ਦੇ ਨੇੜੇ ਥੋੜ੍ਹੀ ਵਾਟ ਤੇ ਡੇਰਾ ਕਰ ਲਿਆ।
ਸਾਥੀਆਂ ਨੂੰ ਭੋਜਨ ਤਿਆਰ ਕਰਨ ਲਈ ਕਿਹਾ ਤੇ ਨਾਲ ਹੀ ਆਖਿਆ, ਇੱਥੇ ਨੇੜੇ ਹੀ ਇੱਕ ਨਾਨਕ ਤਪਾ ਜੀ ਰਹਿੰਦੇ ਸੁਣੀਦੇ ਹਨ, ਬਹੁਤ ਭਲੇ ਲੋਕ ਹਨ, ਸਹਿਜ ਹੀ ਆ ਗਏ ਹਾਂ, ਇੱਕ ਪੰਥ ਦੋ ਕਾਜ ਵਾਲੀ ਗੱਲ ਹੈ, ਮੈਂ ਦਰਸ਼ਨ ਕਰਕੇ ਛੇਤੀ ਆ ਜਾਂਗਾ। ਇਸ ਤਰ੍ਹਾਂ ਕਹਿ ਕੇ ਉਸੇ ਤਰ੍ਹਾਂ ਘੋੜੀ ਤੇ ਸਵਾਰ ਹੋ ਕੇ ਨਗਰ ਵੱਲ ਨੂੰ ਚੱਲ ਪਏ। ਰਸਤੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਿਲੇ ਤੇ ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਘੋੜੀ ਦੀ ਲਗਾਮ ਫੜ ਕੇ ਆਪਣੇ ਘਰ ਤੱਕ ਲੈ ਗਏ। ਜਦੋਂ ਗੁਰੂ ਜੀ ਦੀ ਕਿਰਪਾ ਹੋ ਗਈ ਤੇ ਸਵੇਰ ਹੋਈ ਤਾਂ ਲਹਿਣਾ ਜੀ ਨੇ ਆਪਣਾ ਇਰਾਦਾ ਬਦਲ ਕੇ ਸਾਰੇ ਸਾਥੀਆਂ ਨੂੰ ਆਖਿਆ, ਮੇਰਾ ਦੇਵੀ ਦਰਸ਼ਨ ਨੂੰ ਜਾਣਾ ਜਾਂ ਹੋਰ ਕੋਈ ਭਲਾ ਕੰਮ ਕਰਨਾ ਕੇਵਲ ਮਨ ਦੀ ਸ਼ੁੱਧੀ ਤੇ ਮੁਕਤੀ ਪ੍ਰਾਪਤੀ ਲਈ ਹੈ। ਉਹ ਫਲ ਮੈਨੂੰ ਨਾਨਕ ਤਪਾ ਜੀ ਦੇ ਦਰਸ਼ਨਾਂ ਤੇ ਸੇਵਾ ਵਿੱਚ ਸੁੱਝਿਆ ਹੈ। ਤੁਸੀਂ ਸਾਰੇ ਆਪਣੀ ਵੱਖੋ ਵੱਖ ਕਾਮਨਾ ਧਾਰ ਕੇ ਜਾ ਰਹੇ ਹੋ, ਸੁੱਖ ਨਾਲ ਜਾਓ, ਪਰ ਉੱਥੋਂ ਹੋ ਕੇ ਤੁਸੀਂ ਵੀ ਇਹਨਾਂ ਦੇ ਦਰਸ਼ਨ ਕਰਨ ਆਇਓ। ਤਪਾ ਜੀ ਬੜੇ ਭਲੇ ਤੇ ਪਹੁੰਚ ਵਾਲੇ ਬੰਦੇ ਦਿਸਦੇ ਹਨ। ਇਹ ਕਹਿ ਕੇ ਲਹਿਣਾ ਜੀ ਮੁੜ ਖਡੂਰ ਸਾਹਿਬ ਨੂੰ ਤੇ ਸਾਥੀ ਦਰਸ਼ਨ ਮੰਡਲੀ ਦੇਵੀ ਦਰਸ਼ਨਾਂ ਨੂੰ ਅੱਗੇ ਚਲੀ ਗਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ ਅਤੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਸਾਧ ਸੰਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।